ਪਹਿਲਾਂ ਤਾਂ ਅੱਜ ਮੈਂ ਤੁਹਾਡਾ ਸਾਰਿਆਂ ਦਾ, ਖੰਨੇ ਦੀ ਪ੍ਰੈਸ ਦਾ, ਇਲੈਕਟ੍ਰੋਨਿਕ ਮੀਡੀਆ ਦਾ ਔਰ ਪ੍ਰਿੰਟ ਮੀਡੀਆ ਦਾ ਬਹੁਤ-ਬਹੁਤ ਇਸ ਗੱਲੋਂ ਧੰਨਵਾਦ ਕਰਦਾ ਕਿ ਤੁਸੀਂ ਅੱਜ ਇੱਕ ਛੋਟੇ ਜਿਹੇ ਸੱਦੇ ਤੇ ਸਾਰੇ ਇੱਥੇ ਪਹੁੰਚੇ ਹੋ। ਅ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਖੰਨੇ ਦੇ ਕਾਂਗਰਸ ਦੇ ਸਰਦਾਰ ਲਖਬੀਰ ਸਿੰਘ ਜੀ ਪਾਇਲ ਅ, ਔਰ ਸਾਡੀ ਪਾਰਟੀ ਦੇ ਸੀਨੀਅਰ ਆਗੂ ਸਾਹਿਬ ਗੁਰਦੀਪ ਸਿੰਘ ਜੀ ਰਸੂਲੜਾ, ਸਾਹਿਬ ਹਰਪਾਲ ਸਿੰਘ ਜੀ ਘੁੰਗਰਾਲੀ, ਬਲਾਕ ਦੇ ਸਾਡੇ ਅ, ਦਿਹਾਤੀ ਦੇ ਪ੍ਰਧਾਨ ਹਰਜਿੰਦਰ ਸਿੰਘ ਜੀ ਕਲਾਹਾ, ਮੈਂਬਰ ਜ਼ਿਲ੍ਹਾ ਪ੍ਰੀਸ਼ਦ। ਅ, ਅਸੀਂ ਸਾਰੇ ਜਿਹੜੇ ਨੇ ਅੱਜ ਪ੍ਰੈਸ ਕਾਨਫਰੰਸ ਅ, ਪੰਚਾਇਤੀ ਚੋਣਾਂ ਨੂੰ ਲੈ ਕੇ ਕਰ ਰਹੇ ਹਾਂ। ਵੈਸੇ ਤਾਂ ਪੂਰੇ ਪੰਜਾਬ ਦੇ ਅੰਦਰ ਹੀ ਅ, ਜੋ ਧਾਂਦਲੀਆਂ ਹੋਈਆਂ ਨੇ, ਜੋ ਧੱਕੇਸ਼ਾਹੀਆਂ ਹੋਈਆਂ ਨੇ, ਜੋ ਵਧੀਕੀਆਂ ਔਰ ਜਿਸ ਤਰੀਕੇ ਨਾਲ ਜਿਹੜੀਆਂ ਇਲੈਕਸ਼ਨਾਂ ਨੇ ਉਹਨਾਂ ਨੂੰ ਹਥਿਆਉਣ ਦੀ ਕੋਸ਼ਿਸ਼ ਜਿਹੜੀ ਆ ਮੌਜੂਦਾ ਝਾੜੂ ਸਰਕਾਰ ਆ ਉਹਨਾਂ ਨੇ ਕੀਤਾ, ਉਹਨਾਂ ਦੇ ਜਿਹੜੇ ਐਮਐਲਏ ਨੇ, ਉਹਨਾਂ ਦੇ ਜਿਹੜੇ ਮੰਤਰੀ ਨੇ, ਜਿਸ ਤਰੀਕੇ ਨਾਲ ਉਹਨਾਂ ਨੇ ਆਮ ਲੋਕਾਂ ਦੇ ਜਿਹੜੇ ਡੈਮੋਕ੍ਰੈਟਿਕ ਰਾਈਟਸ ਨੇ ਉਹਨਾਂ ਤੇ ਅ, ਡਾਕਾ ਮਾਰਨ ਦੀ ਜਿਸ ਤਰੀਕੇ ਨਾਲ ਕੋਸ਼ਿਸ਼ ਕੀਤੀ ਹੈ ਔਰ ਹਿੰਸਕ ਘਟਨਾਵਾਂ ਹੋਈਆਂ ਨੇ, ਅ, ਇਹ ਬਹੁਤ ਹੀ ਨਿੰਦਾਯੋਗ ਨੇ। ਅ, ਇਹ ਜਿਹੜੀਆਂ ਘਟਨਾਵਾਂ ਨੇ ਇਹ ਗੱਲ ਵੱਲ ਇਸ਼ਾਰਾ ਕਰਦੀਆਂ ਨੇ ਕਿ ਜਿੱਥੇ ਲਾਅ ਐਂਡ ਆਰਡਰ ਸਿਚੁਏਸ਼ਨ ਪਹਿਲਾਂ ਹੀ ਬਹੁਤ ਕਮਜ਼ੋਰ ਆ ਸਰਕਾਰ ਦੀ, ਅ, ਸਾਡੇ ਸੂਬੇ ਦੀ ਅਮਨ ਜਿਹੜੀ ਕਾਨੂੰਨ ਦੀ ਸਥਿਤੀ ਬਹੁਤ ਜ਼ਿਆਦਾ ਨਾਜ਼ੁਕ ਹੋਈ ਹੋਈ ਹੈ, ਉਹਦੇ ਨਾਲ ਨਾਲ ਇਹ ਜਿਹੜੀਆਂ ਘਟਨਾਵਾਂ ਨੇ ਇਹਨਾਂ ਨੂੰ ਹੋਰ ਜ਼ਿਆਦਾ ਤੂਲ ਦਿੰਦੀਆਂ ਨੇ। ਸੋ ਸਾਨੂੰ ਸੀ ਕਿ ਇੱਕ ਬਦਲਾਅ ਵਾਲੀ ਸਰਕਾਰ ਬਣੀ ਹੈ, ਇੱਕ ਨਵੀਂ ਸਰਕਾਰ ਜਿਹੜੀ ਕਹਿੰਦੇ ਸੀ ਵੀ ਇੱਕ ਨਵੀਂ ਸੋਚ ਲੈ ਕੇ ਆਏ ਆ, ਤੇ ਉਹਨਾਂ ਨੇ ਤਿੰਨ ਸਾਲਾਂ 'ਚ ਮੈਨੂੰ ਲੱਗਦਾ ਕਿ ਪਿਛਲੀਆਂ ਜਿਹੜੀਆਂ ਅਕਾਲੀ ਦਲ ਦੀਆਂ ਸਰਕਾਰਾਂ ਵੀ ਰਹੀਆਂ ਉਹਨਾਂ ਦਾ ਵੀ ਰਿਕਾਰਡ ਜਿਹੜਾ ਮਾਤ ਪਾ ਦਿੱਤਾ। ਔਰ ਤਾਜ਼ਾ ਮਿਸਾਲ ਜਿਹੜੀ ਅ, ਖੰਨੇ ਦੀ ਜੇ ਮੈਂ ਗੱਲ ਕਰਾਂ, ਅ, ਸਾਨੂੰ ਸੀ ਕਿ ਇੱਥੋਂ ਦੇ ਜਿਹੜੇ ਪੰਚਾਇਤ ਪੰਜਾਬ ਦੇ ਮੰਤਰੀ ਨੇ ਪੰਚਾਇਤਾਂ ਦੇ, ਉਹ ਇਸ ਸਾਡੇ ਹਲਕੇ ਨਾਲ ਸੰਬੰਧਿਤ ਨੇ ਤਰਨਪ੍ਰੀਤ ਸਿੰਘ ਸੌਂਦ, ਔਰ ਸਾਨੂੰ ਸੀ ਵੀ ਉਹਨਾਂ ਕੋਲ ਕਿਉਂਕਿ ਇਹ ਅ, ਵਿਭਾਗ ਦਾ ਮੰਤਰਾਲਾ ਹੈਗਾ ਤੇ ਇੱਥੇ ਘੱਟੋ ਘੱਟ ਖੰਨੇ 'ਚ ਇਸ ਤਰ੍ਹਾਂ ਦੀ ਕੋਈ ਵੀ ਧੱਕੇਸ਼ਾਹੀ ਦੇਖਣ ਨੂੰ ਨਹੀਂ ਮਿਲੂ। ਪਰ ਅਫਸੋਸ ਦੀ ਗੱਲ ਹੈ ਕਿ ਜਿਸ ਤਰੀਕੇ ਨਾਲ ਹਲਕੇ ਦਾ ਵੱਡਾ ਪਿੰਡ ਹੈ ਘੁੰਗਰਾਲੀ ਰਾਜਪੂਤਾਂ, ਅ, ਜਿਹਦੇ ਜਿਹੜੇ ਸਾਰੇ ਸਾਡੇ ਮੈਂਬਰ ਨੇ ਉਹ ਇੱਥੇ ਮੌਜੂਦ ਨੇ ਤੁਹਾਡੇ ਸਾਹਮਣੇ। ਅ, ਸਾਡੇ ਪਾਰਟੀ ਵੱਲੋਂ, ਸਾਡੇ ਜਿਹੜੇ ਗਰੁੱਪ ਵੱਲੋਂ ਅ, ਸਰਪੰਚ ਕਪੂਰ ਸਿੰਘ ਜੀ ਜਿਹੜੇ ਸੀਗੇ ਉਹਨਾਂ ਨੇ ਕਾਗਜ਼ ਦਾਖਲ ਕੀਤੇ ਸੀਗੇ ਔਰ ਉਹਦੇ ਨਾਲ ਨਾਲ ਪੰਚ ਜਿਹੜੇ ਸੀਗੇ, ਕਿਉਂਕਿ ਵੱਡਾ ਪਿੰਡ ਹੈ, ਅ, ਗੁਰਦੀਪ ਸਿੰਘ, ਪਰਮਜੀਤ ਕੌਰ, ਕੁਲਵਿੰਦਰ ਕੌਰ, ਅ, ਜਸਵਿੰਦਰ ਕੌਰ, ਮਨਪ੍ਰੀਤ ਸਿੰਘ, ਰੁਪਿੰਦਰ ਕੌਰ, ਜਸਵੀਰ ਕੌਰ, ਅ, ਹਰਮਿੰਦਰ ਕੌਰ, ਇਹ ਸਾਰੇ ਜਿਹੜੇ ਸੀਗੇ ਅ, ਇਹਨਾਂ ਨੇ ਆਪਣੇ ਬ- ਬਤੌਰ ਪੰਚਾਂ ਦੇ ਕਾਗਜ਼ ਦਾਖਲ ਕੀਤੇ ਸੀ।
ਸੋ ਇਹ ਜਿਹੜਾ ਸਾਡਾ ਪਿੰਡ ਸੀਗਾ, ਉਹ ਰਿਜ਼ਰਵਡ ਸੀਗਾ ਫॉर ਮੈਨ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਜਿੱਥੇ ਖਾਸ ਕਰਕੇ ਸਰਕਾਰ ਜਿਹੜੀ ਆ, ਅਹ ਜਿਹਦੀ ਨੀਅਤ ਬਿਲਕੁਲ ਸਾਫ਼ ਨਹੀਂ ਗੀ ਔਰ ਬਿਨਾਂ ਵਜ੍ਹਾ, ਬਿਨਾਂ ਕੋਈ ਅਹ, ਇਤਰਾਜ਼ ਤੋਂ, ਅਹ, ਕੋਈ ਪੁਖਤਾ ਸਬੂਤ ਤੋਂ ਇਹਨਾਂ ਸਾਰਿਆਂ ਦੇ ਕਾਗਜ਼ ਜਿਹੜੇ ਨੇ ਟੋਟਲ ਦੇ ਟੋਟਲੀ ਰੱਦ ਕਰ ਦਿੱਤੇ ਗਏ ਔਰ ਜਿਹੜੇ ਦੂਸਰੀ ਰੂਲਿੰਗ ਧਿਰ ਦੇ ਜਿਹੜੇ ਲੋਕ ਸੀਗੇ, ਅ, ਉਹਨਾਂ ਦੇ ਸਾਰਿਆਂ ਦੇ ਸਾਰੇ ਕਾਗਜ਼ ਜਿਹੜੇ ਨੇ ਉਹ ਸਹੀ ਪਾਏ ਗਏ ਨੇ ਔਰ ਇੱਕ ਹੋਰ ਧਿਰ ਸੀ, ਤੀਸਰੀ ਧਿਰ, ਉਹਨਾਂ ਦੇ ਜਿਹੜੇ ਕਾਗਜ਼ ਸੀ ਉਹ ਵੀ ਰਿਜੈਕਟ ਕਰ ਦਿੱਤੇ ਗਏ। ਸੋ ਮਤਲਬ ਇੱਕੋ ਹੀ ਮੰਤਵ ਨਾਲ ਕਿ ਇਹ ਜਿਹੜੇ ਅ, ਉੱਥੇ ਦੇ ਕਿਉਂਕਿ ਕਈ ਖਾਸ ਆਦਮੀ ਅ, ਜਿਹੜੇ ਸੌਂਦ ਸਾਹਿਬ ਦੇ ਨਾਲ ਰੋਜ਼ ਗੱਡੀ 'ਚ ਚੜ੍ਹਦੇ ਨੇ, ਜਿਹੜੇ ਰੋਜ਼ ਉਹਨਾਂ ਨੂੰ ਸਲਾਹਾਂ ਦਿੰਦੇ ਨੇ, ਉਹਨਾਂ ਦੇ ਕਾਰਨਾਂ ਕਰਕੇ ਇਹ ਸਾਰੀ ਪੰਚਾਇਤ ਜਿਹੜੀ ਆ ਉਹ ਇਲੈਕਸ਼ਨ ਤੋਂ ਵਾਂਝੀ ਕਰ ਦਿੱਤੀ ਗਈ ਹੈ। ਸੋ ਅੱਜ ਉੱਥੇ ਦਾ ਪਿੰਡ ਦੇ ਵਿੱਚ ਵੀ ਵੱਡੀ ਨਾਰਾਜ਼ਗੀ ਹੈ ਔਰ ਕੀ ਲਾਇਆ ਇਲਜ਼ਾਮ, ਕੀ ਲਾਇਆ, ਜਿਹੜਾ ਕਿ ਬਿਲਕੁਲ ਬੇਤੁਕਾ ਇਲਜ਼ਾਮ ਹੈ ਕਿ ਜੀ ਇਹਨਾਂ ਨੇ ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕੀਤੇ ਹੋਏ। ਹੁਣ ਇਹਦਾ ਮਤਲਬ ਸਾਰੇ ਆ ਜਿਹੜੇ ਮੈਂ ਨਾਂ ਗਿਣਾਏ ਨੇ, ਇਹ ਕੀ ਇਹਨਾਂ ਨੇ ਸਾਰਿਆਂ ਨੇ ਸਰਕਾਰੀ ਉੱਥੇ ਜਗ੍ਹਾ ਤੇ ਕੋਈ ਆਪਣਾ ਕਬਜ਼ਾ ਕੀਤਾ ਹੋਇਆ? ਹੁਣ ਆਹ ਗੁਰਦੀਪ ਸਿੰਘ ਬੈਠਾ, ਇਹ ਬਾਹਰ ਪਿੰਡ ਤੋਂ ਰਹਿੰਦਾ, ਬਿਲਕੁਲ ਪਿੰਡ ਦੇ ਬਾਹਰ ਜਾ ਕੇ ਸੜਕ ਤੇ ਰਹਿੰਦਾ ਹੈਗਾ ਆਪਣੇ ਆਪਣੇ ਘਰ ਦੇ ਵਿੱਚ। ਤੇ ਅ, ਇਹ ਤਾਂ ਕ- ਇਹਦਾ ਪਿੰਡ ਨਾਲ ਤਾਂ ਕੋਈ, ਪਿੰਡ ਦੀ ਕੋਈ ਸ਼ਾਮਲਾਟ ਜਾਂ ਪਿੰਡ ਦੀ ਕੋਈ ਜ਼ਮੀਨ ਨਾਲ ਕੋਈ ਵਾਹ ਵਾਸਤਾ ਹੀ ਨਹੀਂ। ਸੋ ਇਹ ਜਾਣ ਬੁੱਝ ਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਹੋਈਆਂ ਨੇ ਆਪਣੇ ਖਾਸ ਬੰਦਿਆਂ ਨੂੰ ਫਾਇਦਾ ਪਹੁੰਚਾਉਣ ਦੇ ਲਈ, ਤਾਂ ਕਿ ਇਹਨਾਂ ਪੰਚਾਇਤਾਂ ਤੇ ਕਬਜ਼ਾ ਕੀਤਾ ਜਾਵੇ। ਇਵੇਂ ਜਿਵੇਂ ਰਤਨਹੇੜੀ ਹੈ, ਤੁਸੀਂ ਸਾਰੇ ਹੀ ਜਾਣਦੇ ਹੋ, ਜਿਹੜੇ ਐਮਐਲਏ ਦੀ ਰੋਜ਼ ਗੱਡੀ ਚੜ੍ਹਦੇ ਨੇ, ਮੰਤਰੀ ਜੀ ਦੀ ਗੱਡੀ ਚੜ੍ਹਦੇ ਨੇ, ਅਹ ਉਹਨਾਂ ਦੇ ਕਹਿਣ ਤੇ ਜਿਹੜਾ ਮਨਵੀਰ ਸਿੰਘ ਇੱਕ ਛੋਟੀ ਉਮਰ ਦਾ, ਵੀ ਤੁਸੀਂ ਦੇਖੋ, ਅਹ ਛੋਟੀ ਉਮਰ ਦਾ ਉਹ ਨੌਜਵਾਨ ਇਲੈਕਸ਼ਨ ਜਿਹੜਾ ਵਾ ਉਹ ਲੜਨਾ ਚਾਹ ਰਿਹਾ ਸੀਗਾ ਔਰ ਅਹ ਉਹਦੇ ਚ ਇੱਕ ਚੰਗੀ ਸੋਚ ਸੀਗੀ ਔਰ ਉਹ ਪਿੰਡ ਨੂੰ ਅੱਗੇ ਲਿਜਾਣਾ ਚਾਹੁੰਦਾ ਸੀ, ਪਿੰਡ ਦੇ ਲਈ ਕੋਈ ਚੰਗੀ ਬਿਹਤਰੀ ਦੇ ਕੰਮ ਕਰਨਾ ਚਾਹੁੰਦਾ ਸੀ, ਉਹਦੇ ਕਾਗਜ਼ ਹੀ ਰੱਦ ਕਰ ਦਿੱਤੇ ਗਏ। ਉਹਨੂੰ ਉਹਦਾ ਡੈਮੋਕ੍ਰੈਟਿਕ ਰਾਈਟ ਜਿਹੜਾ ਉਹਦਾ ਇਸਤੇਮਾਲ ਹੀ ਨਹੀਂ ਕਰਨ ਦਿੱਤਾ ਗਿਆ। ਸੋ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨੇ ਰੋਜ਼ ਆ ਰਹੀਆਂ ਨੇ ਔਰ ਵਾਰਡਬੰਦੀਆਂ ਦੇ ਵਿੱਚ ਕਿੰਨੀਆਂ ਧਾਂਦਲੀਆਂ ਨੇ, ਅ, ਵੋਟਰ ਸੂਚੀਆਂ ਦੇ ਵਿੱਚ ਕਿੰਨੀਆਂ ਧਾਂਦਲੀਆਂ ਨੇ, ਕਿਸੇ ਦੀਆਂ ਵੋਟਾਂ ਤੀਹ ਪੈਂਤੀ ਵੋਟਾਂ ਕਿਸੇ ਹੋਰ ਚ ਪਾ- ਵਾਰਡ ਚ ਪਾ ਦਿੱਤੀਆਂ ਗਈਆਂ, ਅ, ਦੂ- ਬਾਹਰੋਂ ਲਿਆ ਕੇ ਦੂਸਰੇ ਵਾਰਡ ਦੇ ਵਿੱਚ ਉਹਨਾਂ ਦੀਆਂ ਵੋਟਰ ਸੂਚੀਆਂ ਜਿਹੜੀਆਂ ਨੇ, ਅ, ਉਹਨਾਂ ਦੇ ਨਾਂ ਜਿਹੜੇ ਨੇ ਉਹ ਦੇਖੇ ਜਾ ਰਹੇ ਨੇ। ਸੋ ਬਹੁਤ ਜ਼ਿਆਦਾ ਭੰਬਲ ਭੂਸਾ ਔਰ ਬੜਾ ਕਨਫਿਊਜ਼ਨ ਵਾਲਾ ਇਲੈਕਸ਼ਨ ਜਿਹੜਾ ਉਹ ਅ, ਪਹਿਲੀ ਵਾਰ ਦੇਖਣ ਨੂੰ ਮਿਲਿਆ।
ਤੁਹਾਡੇ ਵੱਲੋਂ ਕੀ
ਸੋ ਇਹਦੀ ਅਸੀਂ ਬਹੁਤ ਜ਼ਿਆਦਾ ਨਿੰਦਾ ਕਰਦੇ ਹਾਂ ਔਰ ਮੈਂ ਉਹਨਾਂ ਅਫਸਰਾਂ ਨੂੰ ਵੀ ਇਹ ਤੁਹਾਡੇ ਰਾਹੀਂ ਚੇਤਾਵਨੀ ਦੇਣਾ ਚਾਹੁੰਦਾ ਜਿਨ੍ਹਾਂ ਨੇ ਇਹ ਰਾਜਨੀਤਿਕ ਲੋਕਾਂ ਦੇ ਕਹਿਣ ਤੇ ਇਹ ਕਾਗਜ਼ ਰੱਦ ਕੀਤੇ ਨੇ।
ਅਸੀਂ ਹਾਈ ਕੋਰਟ ਦੀਆਂ ਜਿਹੜੀਆਂ ਪੌੜੀਆਂ ਨੇ, ਉਹਨਾਂ ਨੂੰ ਦਿਖਾਉਣੀਆਂ ਹੀ ਦਿਖਾਉਣੀਆਂ ਨੇ। ਅਸੀਂ ਹਾਈ ਕੋਰਟ ਇਹ ਕੇਸ ਨੂੰ ਲੈ ਕੇ ਜਾਣਾ ਔਰ ਅਸੀਂ ਇਨਸਾਫ ਦੀ ਮੰਗ, ਅੱਜ ਵੀ ਡੀਸੀ ਸਾਹਿਬ ਨਾਲ ਵੀ ਗੱਲ ਹੋਈ, ਐਸਡੀਐਮ ਸਾਹਿਬ ਨੂੰ ਵੀ ਕਿਹਾ, ਪਰ ਕਿਸੇ ਨੇ ਵੀ ਇਸ ਗੱਲ ਦੇ ਉੱਤੇ ਕੋਈ ਗੌਰ ਨਹੀਂ ਫਰਮਾਈ। ਔਰ ਅੱਜ ਜਿਹੜੇ ਨੇ ਉਹ ਆਖਰੀ ਦਿਨ ਸੀਗਾ ਵਿਡਰਾਲ ਦਾ ਤੇ ਜਿਹੜੇ ਹੁਣ ਸਿੰਬਲ ਅਲਾਟ ਹੋ ਚੁੱਕੇ ਨੇ, ਹੋ ਰਹੇ ਨੇ ਸਿੰਬਲ ਅਲਾਟ। ਔਰ ਅੱਜ ਇਹ ਜਿਹੜੇ ਲੋਕ ਨੇ, ਇਹ ਆਪਣੇ ਇਨਸਾਫ ਲਈ ਮੰਗ ਕਰ ਰਹੇ ਨੇ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਹੈਗਾ। ਸੋ ਅਸੀਂ ਸਾਰੇ ਕਾਂਗਰਸ ਪਾਰਟੀ ਇਹਨਾਂ ਦੇ ਨਾਲ ਖੜੀ ਹੈ ਔਰ ਅਸੀਂ ਇਹਨਾਂ ਦਾ ਕੇਸ ਹਾਈ ਕੋਰਟ ਲੈ ਕੇ ਜਾਵਾਂਗੇ ਔਰ ਹਾਈ ਕੋਰਟ ਤੱਕ ਅਸੀਂ ਇਹ ਕੇਸ ਲੜਾਂਗੇ। ਅ, ਇਹ ਮੈਂ ਤੁਹਾਨੂੰ ਤੁਹਾਡੀ ਜਾਣਕਾਰੀ ਲਈ ਦੱਸਣਾ ਚਾਹੁੰਦਾ ਸੀ।
ਇੱਕ ਚਰਚਾ ਆਈ, ਜਿਹੜਾ ਪਿੰਡ ਦੇ ਵਿੱਚ ਪੰਜ ਮਹੀਨੇ ਤੋਂ ਧਰਨਾ ਚੱਲ ਰਿਹਾ ਸੀ, ਸਰਕਾਰ ਦੀ ਗਲੇ ਦੀ ਹੱਡੀ ਬਣਿਆ ਸੀ, ਉਸ ਨੂੰ ਲੈ ਕੇ ਵੀ ਕੋਈ ਗੁਪਤ ਸਾਂਠਗਾਂਠ ਹੋਈ ਆ, ਉਹਦੀ ਸਾਜ਼ਿਸ਼ ਦੇ ਤਹਿਤ ਇਹ ਰੱਦ ਹੋਏ ਨੇ, ਕਿੰਨੀ ਕੁ ਸੱਚਾਈ ਸਾਹਮਣੇ ਆਈ ਹੈ?
ਦੇਖੋ, ਇਹਦੀ ਮੈਨੂੰ ਹਜੇ ਕੋਈ ਜਾਣਕਾਰੀ ਨਹੀਂ ਹੈਗੀ, ਉਹ ਇੱਕ ਵੱਖਰਾ ਇਸ਼ੂ ਹੈ। ਪਰ ਇਹ ਲੋਕਾਂ ਦਾ ਇੱਕ ਜਿਹੜਾ ਅ, ਸੰਵਿਧਾਨਿਕ ਔਰ ਉਹਨਾਂ ਦਾ ਡੈਮੋਕ੍ਰੈਟਿਕ ਰਾਈਟ ਹੈ, ਹੱਕ ਆ ਉਹਨਾਂ ਦਾ, ਉਹ ਉਹਨਾਂ ਤੋਂ ਖੋਹਿਆ ਗਿਆ, ਉਹ ਅਸੀਂ ਜਿਹੜਾ ਵਾ ਉਹ ਬਰਦਾਸ਼ਤ ਨਹੀਂ ਕਰਾਂਗੇ।
ਮੰਤਰੀ ਸਾਹਿਬ, ਜਿਹੜਾ ਤੁਸੀਂ ਇਹ ਧੱਕੇਸ਼ਾਹੀ ਦੀ ਗੱਲ ਕੀਤੀ ਹੈ, ਕੀ ਤੁਸੀਂ ਸਿੱਧਾ ਸਿੱਧਾ ਇਲਜ਼ਾਮ ਮੰਤਰੀ ਸੌਂਦ ਤੇ ਲਾ ਰਹੇ ਹੋ ਵੀ ਉਹਨਾਂ ਦੇ ਇਸ਼ਾਰੇ ਤੇ ਧੱਕੇਸ਼ਾਹੀ ਹੋਈ ਹੈ?
ਬਿਲਕੁਲ, ਰਾਜਨੀਤਿਕ ਕਾਰਨਾਂ ਕਰਕੇ ਇਹ ਜਿਹੜੇ ਕਾਗਜ਼ ਰੱਦ ਹੋਏ ਨੇ, ਇਹਦੇ ਪਿੱਛੇ ਅ, ਅਫਸਰਾਂ ਦਾ ਓਨਾ ਕਸੂਰ ਨਹੀਂ ਹੈ। ਅਫਸਰਾਂ ਨੇ ਤਾਂ ਸਿਰਫ ਉਹਨਾਂ ਦੀ ਜਿਹੜੀ ਗੱਲ ਉਹਨਾਂ ਨੂੰ ਮਜਬੂਰਨ ਮੰਨਣੀ ਪਈ ਹੈ। ਪਰ ਇਹਦੇ ਪਿੱਛੇ ਅ, ਜਿਹੜੇ ਸ- ਮੰਤਰੀ ਨੇ ਸਾਡੇ ਖੰਨੇ ਤੋਂ ਅ, ਤਰਨਪ੍ਰੀਤ ਸੌਂਦ ਔਰ ਉਹਨਾਂ ਦੇ ਜਿਹੜੇ ਸੱਜੀਆਂ ਖੱਬੀਆਂ ਬਾਹਾਂ ਨੇ, ਉਹ ਇਹਨਾਂ ਦੇ ਜਿਹੜੇ ਪੇਪਰ ਰਿਜੈਕਟ ਹੋਏ ਨੇ, ਉਹਦੇ ਵਿੱਚ ਉਹ ਕਾਰਨ ਨੇ ਵੱਡਾ।
ਡੀਸੀ ਸਾਹਿਬ ਨਾਲ ਤੁਹਾਡੀ ਗੱਲਬਾਤ ਹੋਈ ਹੋਣੀ?
ਡੀਸੀ ਸਾਹਿਬ ਨਾਲ ਹੋ- ਦੱਸੀ ਆ ਉਹਨਾਂ ਨੂੰ, ਡੀਸੀ ਸਾਹਿਬ ਨੂੰ ਵੀ ਕਿਹਾ, ਪਰ ਕਿਉਂਕਿ ਅਹ, ਸਮਝ ਨਹੀਂ ਆ ਰਹੀ ਵੀ ਕਿਹੜੀ ਮਜਬੂਰੀ ਬਸ ਅਫਸਰਸ਼ਾਹੀ ਵੀ ਕੰਮ ਕਰ ਰਹੀ ਹੈ। ਹਾਲਾਂਕਿ ਕੋਡ ਆਫ ਕੰਡਕਟ ਜਿਹੜਾ ਉਹ ਪੰਜਾਬ ਦੇ ਵਿੱਚ ਲਾਗੂ ਹੋਇਆ ਹੋਇਆ ਔਰ ਉਹਦੇ 'ਚ ਅ, ਕਿਸੇ ਵੀ ਸਰਕਾਰ ਦਾ ਜਾਂ ਕੋਈ ਕਿਸੇ ਵੀ ਰਾਜਨੀਤਿਕ ਆਗੂ ਦਾ ਕੋਈ ਦਖਲ ਨਹੀਂ ਹੋਣਾ ਚਾਹੀਦਾ, ਪਰ ਫਿਰ ਵੀ ਇੰਨਾ ਰਾਜਨੀਤਿਕ ਦਖਲ ਜਿਹੜਾ ਉਹ ਕਦੇ ਪਹਿਲਾਂ ਦੇਖਣ ਨੂੰ ਨਹੀਂ ਸੀ ਮਿਲਿਆ।
ਮੰਤਰੀ ਸਾਹਿਬ।
ਸਰ, ਹਾਈ ਕੋਰਟ ਇਹ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਨੇ, ਲੋਕ ਜਿਹੜੇ ਨੇ ਉਹ ਸੜਕਾਂ ਤੇ ਉਤਰੇ ਹੋਏ ਨੇ, ਇਹੋ ਜਿਹੇ ਹਾਲਾਤ ਤਾਂ ਕਦੇ ਦੇਖੇ ਹੀ ਨਹੀਂ ਸੀਗੇ। ਔਰ ਤਿੰਨ ਸਾਲ 'ਚ ਕਿਉਂਕਿ ਕੋਈ ਵੀ ਡਿਵੈਲਪਮੈਂਟ ਦਾ ਕੋਈ ਵੀ ਕੰਮ ਜਿਹੜਾ ਉਹ ਜਿਹੜਾ ਦੇਖਣ ਨੂੰ ਨਹੀਂ ਮਿਲਿਆ। ਇੱਕ ਵੀ ਪਿੰਡ 'ਚ ਕੋਈ ਕੰਮ ਜਿਹੜਾ ਇਹ ਸਰਕਾਰ ਵੱਲੋਂ ਨਹੀਂ ਹੋਇਆ ਹਾਲੇ ਤੱਕ, ਕੋਈ ਸੜਕ ਤੇ ਕੰਮ ਨਹੀਂ ਹੋਇਆ, ਕੋਈ ਪਿੰਡ ਦੇ ਉੱਤੇ ਕੋਈ ਡਿਵੈਲਪਮੈਂਟ ਦੀ ਕੋਈ ਗੱਲ ਨਹੀਂ ਹੋਈ। ਤੋ ਇਸ ਕਰਕੇ ਇਹਨਾਂ ਨੂੰ ਤਾਂ ਅਹ, ਲੋਕਾਂ ਨੇ ਪਿੰਡਾਂ 'ਚ ਨਹੀਂ ਸੀ ਵੜਨ ਦੇਣਾ। ਇਹ ਹੁਣ ਬੈਕਡੋਰ ਰਾਹੀਂ ਟੇਢੇ ਢੰਗ ਨਾਲ ਇਹ ਇਹਨਾਂ ਚੋਣਾਂ ਦੇ ਉੱਤੇ ਆਪਣਾ ਕਬਜ਼ਾ ਕਰਨਾ ਚਾਹੁੰਦੇ ਨੇ।
ਪੰਚਾਇਤ ਚੋਣਾਂ ਦੇ ਵਿੱਚ ਧੱਕੇਸ਼ਾਹੀ ਹੁੰਦੀ ਹੈ ਤਾਂ ਤੁਸੀਂ ਕੀ ਕਰੋਗੇ ਸਰ?
ਅਸੀਂ ਹਾਈ ਕੋਰਟ ਜਾਵਾਂਗੇ, ਅਸੀਂ ਕਾਨੂੰਨੀ ਲੜਾਈ ਲੜਾਂਗੇ ਔਰ ਸਾਡੀ party Congress party
ਨਹੀਂ, ਇਲੈਕਸ਼ਨ ਵਾਲੇ ਇਲੈਕਸ਼ਨ ਵਾਲੇ sir,
Sir, high court 'ਚ ਪਾਰਟੀ ਕਿਹਨੂੰ
ਜਿਹੜੀ ਆ,
ਇਲੈਕਸ਼ਨ ਵਾਲੇ ਦਿਨ ਇਲੈਕਸ਼ਨ ਵਾਲੇ ਦਿਨ ਇਲੈਕਸ਼ਨ ਵਾਲੇ ਦਿਨ ਦੀ ਗੱਲ ਕਰ ਰਹੇ ਹਾਂ।
ਬੁਲਾ ਰਹੇ ਹੋ ਜੀ?
ਇਲੈਕਸ਼ਨ ਵਾਲੇ ਦਿਨ ਵੀ ਇਲੈਕਸ਼ਨ ਵਾਲੇ ਦਿਨ ਵੀ ਪੂਰਾ ਅਸੀਂ ਜਿਹੜੇ ਜਿੱਥੇ ਜਿੱਥੇ ਇਲੈਕਸ਼ਨ ਹੋ ਰਹੀ ਹੈ, ਜਿੱਥੇ ਜਿੱਥੇ ਲੋਕ ਲੜ ਰਹੇ ਨੇ, ਉਹਨਾਂ ਨੂੰ ਸਾਡਾ ਇਹੀ ਸੁਨੇਹਾ ਹੈਗਾ ਕਿ ਉਹ ਬਿਲਕੁਲ ਕਿਸੇ ਗੱਲੋਂ ਡਰਨ ਨਾ, ਅਸੀਂ ਉਹਨਾਂ ਦੇ ਨਾਲ ਖੜੇ ਆ।
ਉਹਨਾਂ ਨੂੰ ਕਿਸੇ ਗੱਲੋਂ ਵੀ ਅਸੀਂ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ। ਔਰ ਜੇ ਕਿਸੇ ਅਫਸਰ ਨੇ ਜਾਂ ਕਿਸੇ ਕੋਈ ਇਹਨਾਂ ਦੀ ਜਿਹੜੇ ਹਾਕਮ ਧਿਰ ਦੇ ਲੋਕ ਨੇ, ਉਹਨਾਂ ਨੇ ਕੋਈ ਕੁਤਾਹੀ ਕਰਨ ਦੀ ਕੋਸ਼ਿਸ਼ ਕੀਤੀ, ਕੋਈ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਅਸੀਂ ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ। ਅਸੀਂ ਲੋਕਾਂ ਨਾਲ ਖੜੇ ਆ ਔਰ ਅਸੀਂ ਜਿੱਦਣ ਵੋਟਾਂ ਵੀ ਪੈਣਗੀਆਂ ਉਦਣ ਵੀ ਅਸੀਂ ਲੋਕਾਂ ਦੇ ਨਾਲ ਅ, ਜਿੱਥੇ ਵੀ ਸਾਨੂੰ ਉਹ ਗੱਲ ਇਸ, ਅ, ਠੀਕ ਸਮਝਣਗੇ, ਅਸੀਂ ਉਹਨਾਂ ਨਾਲ ਜਾ ਕੇ ਉੱਥੇ ਖੜਾਂਗੇ।
ਸਰ, ਕਈ ਥਾਵਾਂ ਤੇ ਕੱਲ ਗੋਲੀ ਵੀ ਚੱਲੀ ਆ, ਹਾਲੇ ਚੋਣਾਂ ਹੋਣੀਆਂ ਨੇ, ਕਿਹੋ ਜਿਹਾ ਮਾਹੌਲ ਲੱਗਦਾ ਵੀ ਬਣੇਗਾ?
ਮੈਂ ਅਸੀਂ ਤਾਂ ਇਸ ਗੱਲ ਤੋਂ ਹੀ ਚਿੰਤਤ ਹਾਂ ਕਿ ਹਜੇ ਤਾਂ ਜਿਹੜਾ ਅ, ਲੋਕ ਰਾਜ ਦਾ ਜਿਹੜਾ ਸਿਸਟਮ ਸ਼ੁਰੂ ਹੋਇਆ, ਹਜੇ ਤਾਂ ਨੋਮੀਨੇਸ਼ਨ ਸੀਗੀਆਂ, ਫਿਰ ਉਹਨਾਂ ਦੇ ਇਤਰਾਜ਼ ਸੀਗੇ, ਅੱਜ ਸਿੰਬਲ ਅਲਾਟ ਹੋਏ ਨੇ, ਤੋਂ ਹਜੇ ਤਾਂ ਜਿਹੜੀ ਚੋਣ ਅਸਲ ਹੀ ਜਿਹੜੀ ਚੋਣ ਆ ਉਹ ਤਾਂ ਸ਼ੁਰੂ ਹੋਣੀ ਆ ਹਜੇ। ਤੇ ਮੈਨੂੰ ਲੱਗਦਾ ਕਿ ਸਾਨੂੰ ਬਹੁਤ ਵੱਡਾ ਖਦਸ਼ਾ ਕਿ ਲਾਅ ਐਂਡ ਆਰਡਰ ਸਿਚੁਏਸ਼ਨ ਜਿਹੜੀ ਆ ਉਹ ਵੈਸੇ ਹੀ ਕਮਜ਼ੋਰ ਹੈ ਔਰ ਕੋਈ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ। ਲੋਕਾਂ ਦੀ ਜਾਨ ਮਾਲ ਦੀ ਜਿਹੜੀ ਰਾਖੀ ਆ ਉਹਦੀ ਜ਼ਿੰਮੇਵਾਰੀ ਸਰਕਾਰ ਦੀ ਆ, ਪਰ ਸਰਕਾਰ ਕਿਤੇ ਵੀ ਨਜ਼ਰ ਨਹੀਂ ਆ ਰਹੀ।
Thank you.
ਕਰਮ।